ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਕੁਝ ਤੇਲਾਂ ਦੇ ਉੱਪਰ ਜੋ ਸਾਡੇ ਕੇਸਾਂ ਦੀ ਸਾਂਭ ਸੰਭਾਲ ਲਈ, ਸਾਡੇ ਵਾਲਾਂ ਦੀ ਸਾਂਭ ਸੰਭਾਲ ਲਈ ਬਹੁਤ ਜ਼ਰੂਰੀ ਹਨ। ਜੇਕਰ ਸਾਡੇ ਕੇਸ ਝੜਦੇ ਹਨ, ਸਾਡੇ ਵਾਲ ਝੜਦੇ ਹੈ ਜਾਂ ਸਾਡੇ ਸਿਰ ਦੇ ਵਿੱਚ ਖੁਸ਼ਕੀ ਰਹਿੰਦੀ ਹੈ ਜਾਂ ਸਾਡੇ ਗੰਜਾਪਣ ਆਉਣਾ ਜਿਹੜਾ ਸ਼ੁਰੂ ਹੋ ਗਿਆ, ਤਾਂ ਉਸ ਦੀ ਪ੍ਰੋਪਰ ਗੰਜੇਪਣ ਦੀ ਰੋਕਥਾਮ ਵਾਸਤੇ, ਵਾਲਾਂ ਨੂੰ ਝੜਨ ਤੋਂ ਰੋਕਣ ਵਾਸਤੇ ਜਾਂ ਫਿਰ ਤੁਹਾਡੇ ਜਿਹੜੇ ਵਾਲ ਆ ਉਹ ਲੰਬੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਲੰਬਾ ਕਰਨ ਵਾਸਤੇ ਇਹ ਇੱਕ ਰਾਮਬਾਣ ਤੇਲ ਨੇਗੇ ਜਿਨ੍ਹਾਂ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਸੋ ਆਓ ਆਪਾਂ ਉਹਨਾਂ ਤੇਲਾਂ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਤੇਲ ਨੇ ਜੋ ਸਾਨੂੰ ਆਪਣੇ ਕੇਸਾਂ ਦੇ ਉੱਪਰ ਲਾਉਣੇ ਚਾਹੀਦੇ ਨੇ। ਦੋਸਤੋ, ਇਹ ਹੈ ਇੱਕ ਕੋਕੋਨਟ ਵਰਜਨ ਆਇਲ ਜੋ ਆਪਾਂ ਨੂੰ ਆਸਾਨੀ ਨਾਲ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ ਗਾ। ਕੋਕੋਨਟ ਵਰਜਨ ਤੇਲ ਕਹਿ ਕੇ ਆਪਾਂ ਜਿਹੜਾ ਇਹ ਤੇਲ ਲੈਣਾ ਗਾ, ਠੀਕ ਹੈ ਜੀ। ਤੇ ਦੂਸਰਾ ਦੋਸਤੋ ਜਿਹੜਾ ਤੇਲ ਹੈਗਾ ਕਲੌਂਜੀ ਦਾ ਤੇਲ। ਕਲੌਂਜੀ ਸ਼ਾਇਦ ਨਵੇਂ ਬੱਚਿਆਂ ਨੂੰ ਨਹੀਂ ਪਤਾ ਹੋਣਾ ਗਾ ਕਿ ਕਲੌਂਜੀ ਕੀ ਚੀਜ਼ ਹੁੰਦੀ ਹੈ। ਸੋ ਇਹ ਵੀ ਇੱਕ ਪੰਸਾਰੀ ਦੇ ਕੋਲੋਂ ਜਿਹੜੇ ਆਪਾਂ ਨੂੰ ਤੇਲ ਆ ਇਹ ਆਸਾਨੀ ਨਾਲ ਮਿਲ ਜਾਂਦਾ। ਤੀਸਰਾ ਜਿਹੜਾ ਤੇਲ ਹੈਗਾ ਦੋਸਤੋ ਰੋਜ਼ਮੈਰੀ, ਰੋਜ਼ਮੈਰੀ ਦਾ ਤੇਲ ਹੈ, ਇਹ ਆਪਾਂ ਜਿਹੜਾ ਤੇਲ ਆ ਲੈਣਾ ਗਾ। ਹੁਣ ਆਪਾਂ ਦੋਸਤੋ ਇਹਨਾਂ ਨੂੰ ਵਰਤਣਾ ਕਿਵੇਂ ਹੈ, ਵਰਤਣ ਦਾ ਤਰੀਕਾ ਜਿਹੜਾ ਦੋਸਤੋ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਕੋਈ ਵੀ ਇੱਕ ਕੌਲੀ ਨੁਮਾ ਜਾਂ ਕੋਈ ਖਾਲੀ ਡੱਬੀ ਹੈਗੀ ਹੈ ਜਾਂ ਕੌਲੀ ਹੈ, ਆਪਾਂ ਉਹਦੇ ਵਿੱਚ ਆਪਾਂ ਇਹ ਤੇਲ ਮਿਕਸ ਕਰਨੀ ਹੈ ਜੀ। ਆਪਾਂ ਆਪਣੇ ਕੇਸਾਂ ਦੇ ਹਿਸਾਬ ਨਾਲ ਜਾਂ ਆਪਣੇ ਵਾਲਾਂ ਦੇ ਹਿਸਾਬ ਨਾਲ ਆਪਾਂ ਤੇਲ ਇਹ ਜਿਹੜਾ ਆਪਾਂ ਲੈ ਸਕਦੇ ਹਾਂ। ਜਿਹੜਾ ਕੋਕੋਨਟ ਵਰਜਨ ਆ, ਆਪਾਂ ਇੱਕ ਚਮਚੇ ਦੇ ਹਿਸਾਬ ਨਾਲ ਜਿਹੜਾ ਤੇਲ ਲੈਣਾ ਗਾ। ਬਸ ਇੱਕ ਚਮਚਾ ਜੇ ਤੁਹਾਡੇ ਕੇਸ ਲੰਬੇ ਹੈ ਤੇ ਜੇ ਤੁਹਾਡੇ ਕੇਸ ਛੋਟੇ ਹੈ ਤਾਂ ਤੁਸੀਂ ਇਸ ਤੋਂ ਵੀ ਘੱਟ ਲੈ ਸਕਦੇ ਹੋ, ਕਿਉਂਕਿ ਇਹ ਤੇਲ ਬਹੁਤ ਜ਼ਿਆਦਾ ਮਤਲਬ ਤੁਹਾਡੇ ਵਾਲਾਂ ਨੂੰ ਆਇਲੀ ਬਣਾ ਦਿੰਦੇ ਆ। ਤੇ ਜਿਹੜਾ ਕਲੌਂਜੀ ਦਾ ਤੇਲ ਆ ਦੋਸਤੋ, ਇਹ ਵੀ ਆਪਾਂ ਜਿੰਨੀ ਮਾਤਰਾ ਆਪਾਂ ਕੋਕੋਨਟ ਵਰਜਨ ਦੀ ਲੈਤੀ ਹੈ ਉਨੀ ਮਾਤਰਾ ਹੀ ਕਲੌਂਜੀ ਦੇ ਤੇਲ ਦੀ ਲੈਣੀ। ਦੋਸਤੋ ਜਿਹੜਾ ਤੀਸਰਾ ਤੇਲ ਹੈ ਰੋਜ਼ਮੈਰੀ ਆਇਲ, ਇਹਦੀਆਂ ਸਿਰਫ ਦੋਸਤੋ ਬੂੰਦਾਂ ਹੀ ਲੈਣੀਆਂ ਹਨ। ਜੇ ਤੁਸੀਂ ਚਮਚਾ ਡੇਢ ਚਮਚਾ ਤੇਲ ਦਾ ਲੈ ਰਹੇ ਹੋ ਤਾਂ ਸਿਰਫ ਉਸ ਦੇ ਵਿੱਚ 2 ਬੂੰਦਾਂ ਹੀ ਤੇਲ ਦੀਆਂ ਪਾਉਣੀਆਂ। ਜਿਹੜਾ ਰੋਜ਼ਮੈਰੀ ਤੇਲ ਹੈ, ਇਹਦੀਆਂ ਸਿਰਫ 2 ਬੂੰਦਾਂ ਹੀ ਵਰਤਣੀਆਂ ਹਨ। ਮੇਰੇ ਕੋਲੇ ਰੋਜ਼ਮੈਰੀ ਜਿਹੜਾ ਉਹ ਇੱਕ ਛੋਟੀ ਸ਼ੀਸ਼ੀ ਦੇ ਵਿੱਚ, ਇੱਕ ਇਹ ਵੱਡੀ ਸ਼ੀਸ਼ੀ ਦੇ ਵਿੱਚ ਵੀ ਇਹਦੀ ਪੈਕਿੰਗ ਆਉਂਦੀ ਹੈ। ਇਹ 200 ਰੁਪਏ ਦਾ ਜਿਹੜਾ ਤੇਲ ਹੁੰਦਾ ਗਾ, 200 220 ਰੁਪਏ ਦਾ, ਤੇ ਜਿਹੜਾ ਕਲੌਂਜੀ ਦਾ ਤੇਲ ਆ ਉਹ 250 ਰੁਪਏ ਦਾ ਮਿਲ ਜਾਂਦਾ ਗਾ, ਤੇ ਕੋਕੋਨਟ ਵਰਜਨ ਆ ਜਿਹੜਾ ਉਹ 80 ਰੁਪਏ ਤੋਂ ਲੈ ਕੇ 100 ਰੁਪਏ ਤੱਕ ਜਿਹੜਾ ਮਿਲ ਜਾਂਦਾ ਦੋਸਤੋ। ਸੋ ਇਹਦਾ ਲਾਉਣ ਦਾ ਮੈਥਡ ਕੀ ਹੈ ਦੋਸਤੋ? ਇਸ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਉਂਗਲ ਦੇ ਨਾਲ ਆਪਾਂ ਮਿਕਸ ਕਰਨਾ ਲਿਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਤਿੰਨਾਂ ਤੇਲਾਂ ਨੂੰ ਮਿਕਸ ਕਰ ਲੈਣਾ। ਹਾਂਜੀ ਦੋਸਤੋ, ਮਿਕਸ ਕਰਨ ਤੋਂ ਬਾਅਦ ਆਪਾਂ ਜਿੱਥੇ ਆਪਣੇ ਮਤਲਬ ਕੇਸ ਸਾਰੇ ਸਿਰ ਦੇ ਕੇਸਾਂ ਦੇ ਵਿੱਚ ਆਪਾਂ ਅਪਲਾਈ ਕਰਨਾ ਗਾ। ਜੇ ਤੁਹਾਡੇ ਦਾੜਾ ਪ੍ਰਕਾਸ਼ ਹੈ ਤਾਂ ਤੁਸੀਂ ਦਾੜੇ ਦੇ ਵਿੱਚ ਵੀ ਇਹ ਤੇਲ ਜਿਹੜਾ ਲਾ ਸਕਦੇ ਹੋ। ਬਹੁਤ ਹੀ ਗੁਣਕਾਰੀ ਜਿਹੜਾ ਤੇਲ ਹੈਗਾ ਇਹ। ਜੇ ਤੁਹਾਡੇ ਗੰਜਾਪਣ ਹੈ ਦੋਸਤੋ, ਤਾਂ ਗੰਜਾਪਣ ਨੂੰ ਵੀ ਇਹ ਤੇਲ ਹੈ ਜਿਹੜਾ ਖਤਮ ਕਰਦਾ ਹੈ। ਜਿਹੜਾ ਕਲੌਂਜੀ ਦਾ ਤੇਲ ਹੈ, ਜਿੱਥੇ ਤੁਹਾਡੇ ਗੰਜ ਪੈ ਚੁੱਕਾ ਗਾ, ਤੁਹਾਡੇ ਜਿਹੜੇ ਉੱਥੇ ਵਾਲ ਹੈ ਜਿਹੜੇ ਬਹੁਤ ਬਰੀਕ ਰਹਿ ਗਏ ਨੇ ਜਾਂ ਟੁੱਟ ਚੁੱਕੇ ਆ, ਛੋਟੇ ਛੋਟੇ ਰਹਿ ਗਏ ਨੇ, ਉੱਥੇ ਦੋਸਤੋ ਸਿਰਫ ਇਕੱਲਾ ਕਲੌਂਜੀ ਦਾ ਤੇਲ ਹੀ ਲਾਉਣਾ ਸ਼ੁਰੂ ਕਰ ਦਿਓ ਤੁਸੀਂ। 6 ਮਹੀਨੇ ਲਗਾਤਾਰ ਇਹ ਤੇਲ ਲਾਓ, ਤੁਹਾਨੂੰ ਮਤਲਬ ਐਡਾ ਵਧੀਆ ਰਿਜ਼ਲਟ ਮਿਲੂਗਾ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਕਲੌਂਜੀ ਦਾ ਤੇਲ ਹੈ ਜਿਹੜਾ, ਇਸ ਤੇ ਸਾਇੰਸ ਦੇ ਵਿੱਚ ਵੀ ਜਿਹੜੀਆਂ ਇਹਦੇ ਉੱਤੇ ਰਿਸਰਚਾਂ ਹੋਈਆਂ ਨੇ, ਇਹ ਜਿਹੜਾ ਤੇਲ ਆ ਬਹੁਤ ਹੀ ਜ਼ਿਆਦਾ ਗੁਣਕਾਰੀ ਤੇਲ ਆ ਦੋਸਤੋ, ਕਲੌਂਜੀ ਦਾ ਤੇਲ ਹੈ। ਜੇ ਤੁਹਾਡੇ ਗੰਜ ਪੈ ਚੁੱਕਾ ਤਾਂ ਇਸ ਨੂੰ ਲਗਾਤਾਰ ਸਵੇਰ ਸ਼ਾਮ 2 ਟਾਈਮ, ਕਿਉਂਕਿ ਇਹਦਾ ਅਸਰ ਜਿਹੜਾ ਜ਼ਿਆਦਾ ਲੰਬਾ ਨਹੀਂ ਰਹਿੰਦਾ ਗਾ, ਸਾਰਾ ਦਿਨ ਇਹਦਾ ਅਸਰ ਨਹੀਂ ਰਹਿੰਦਾ ਗਾ। ਜਿਹੜਾ ਸਵੇਰ ਤੇ ਸ਼ਾਮ, ਸਵੇਰ ਸਵੇਰੇ ਜਿਹੜਾ ਤੁਸੀਂ ਇਹ ਤੇਲ ਆ ਜਿਹੜਾ ਸ਼ਾਮ ਤੇ ਸਵੇਰੇ ਲਾ ਸਕਦੇ ਹੋ, ਜਿੱਥੇ ਤੁਹਾਡੇ ਗੰਜ ਪੈ ਚੁੱਕਾ, ਤੁਹਾਡੇ ਜਿਹੜੇ ਕੇਸ ਨੇ, ਤੁਹਾਡੇ ਵਾਲ ਆ ਜਿਹੜੇ ਉਹ ਵਾਪਸ ਦੁਬਾਰਾ ਆਉਣੇ ਸ਼ੁਰੂ ਹੋ ਜਾਣਗੇ ਦੋਸਤੋ। ਤੁਹਾਨੂੰ ਬਹੁਤ ਛੇਤੀ ਰਿਜ਼ਲਟ ਇਸ ਦਾ ਮਿਲੂਗਾ। ਲਗਾਤਾਰ ਇਸ ਨੂੰ 6 ਮਹੀਨੇ ਲਗਾਓ, ਤੁਹਾਡੇ ਜਿਹੜੀ ਗੰਜ ਦੀ ਸਮੱਸਿਆ ਉਹ ਜਿਹੜੀ ਦੂਰ ਹੋ ਜਾਊਗੀ। ਤੇ ਇਹਨਾਂ ਤਿੰਨਾਂ ਤੇਲਾਂ ਨੂੰ ਦੋਸਤੋ ਤੁਸੀਂ ਜੇ ਲਗਾਤਾਰ ਯੂਜ਼ ਕਰਦੇ ਹੋ, ਤੁਹਾਡੇ ਜਿਹੜੇ ਕੇਸ ਹੈ ਉਹ ਝੜਨੋਂ ਵੀ ਰੁਕਣਗੇ, ਤੁਹਾਡੇ ਕੇਸਾਂ ਦੀ ਲੰਬਾਈ ਵੀ ਵਧੂਗੀ, ਤੁਹਾਡੇ ਕੇਸ ਲੰਬੇ ਹੋ ਜਾਣਗੇ, ਤੇ ਜੋ ਤੁਹਾਡੇ ਸਿਰ ਦੇ ਵਿੱਚ ਖੁਸ਼ਕੀ ਰਹਿੰਦੀ ਹੈ ਦੋਸਤੋ, ਉਸ ਨੂੰ ਵੀ ਇਹ ਤੇਲ ਆ ਜਿਹੜੇ ਦੂਰ ਕਰਦੇ ਆ।
ਇੱਕ ਦੋਸਤੋ, ਇਹ ਜਿਹੜੇ ਤੇਲ ਨੇਗੇ ਆਪਣੇ ਜਿਹੜੇ ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਜਾਂ 30 35 ਸਾਲ ਤੋਂ ਥੱਲੇ ਜਿਹੜੇ ਵੀਰਾਂ ਦੇ, ਭੈਣਾਂ ਦੇ ਜਿਹੜੇ ਵਾਲ ਆ ਉਹ ਚਿੱਟੇ ਹੋ ਜਾਂਦੇ ਆ, ਇਹ ਵਾਲ ਚਿੱਟੇ ਹੋਣ ਤੋਂ ਵੀ ਰੋਕਦਾ, ਉਹਨਾਂ ਵਾਲਾਂ ਨੂੰ ਕਾਲੇ ਵੀ ਕਰਦਾ ਦੋਸਤੋ। ਜੇ ਇਸ ਨੂੰ ਆਪਾਂ ਰੂਟੀਨ ਦੇ ਵਿੱਚ ਰੈਗੂਲਰਲੀ ਯੂਜ਼ ਕਰਦੇ ਹਾਂ, ਜਿਵੇਂ ਸ਼ਾਮ ਨੂੰ ਆਪਾਂ ਇਸ ਤੇਲ ਨੂੰ ਲਗਾ ਕੇ ਪੈ ਜਾਓ, ਸਵੇਰ ਵਾਸ਼ ਕਰ ਲਓ। ਤੇ ਦੋਸਤੋ, ਇਹਨੂੰ ਜਿਹੜਾ ਸਿਰ ਦੇ ਵਿੱਚ ਲਾਉਣਾ, ਉਹ ਆਪਣੇ ਉਂਗਲਾਂ ਦੇ ਜਿਹੜੇ ਪੋਟੇ ਹੁੰਦੇ ਆ, ਇਹਨਾਂ ਨਾਲ ਮਸਾਜ ਕਰਨੀ ਹੈ, ਨਾ ਕਿ ਇਹਨੂੰ ਰਗੜਨਾ। ਇਹਨੂੰ ਸੌਫਟਲੀ ਜਿਹੜਾ ਮਸਾਜ ਕਰਕੇ ਇਹਨੂੰ ਸਿਰ ਦੇ ਵਿੱਚ ਰਚਾਉਣਾ, ਜੜ੍ਹਾਂ ਦੇ ਵਿੱਚ, ਵਾਲਾਂ ਦੀਆਂ ਦੇ ਵਿੱਚ। ਤੇ ਤੁਹਾਡੇ ਜਿਹੜੇ ਇਹ ਚਿੱਟੇ ਵਾਲ ਨੇ ਉਹਨਾਂ ਨੂੰ ਵੀ ਕਾਲਾ ਕਰੂਗਾ ਤੇ ਤੁਹਾਡੇ ਵਾਲਾਂ ਨੂੰ ਛੇਤੀ ਇਹ ਚਿੱਟੇ ਵੀ ਨਹੀਂ ਹੋਣ ਦੇਊਗਾ। ਸੋ ਬਹੁਤ ਹੀ ਗੁਣਕਾਰੀ ਤੇਲ ਹੈਗਾ ਦੋਸਤੋ। ਦੋਸਤੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਤਾਂ ਕਿ ਆਪਾਂ ਜਿਹੜੀਆਂ ਹੋਰ ਇਸ ਤੋਂ ਵੀ ਵਧੀਆ ਜਿਹੜੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਰਹੀਏ। ਸੋ ਬਹੁਤ ਧੰਨਵਾਦ ਵੀਰਾਂ।